ਸੋਮਵਾਰ ਨੂੰ ਤਰਨਤਾਰਨ ਦੇ ਸਥਾਨਕ ਚੌਂਕ ਦੇ ਵਿੱਚ ਸਥਿਤ ਹਲਵਾਈ ਦੀ ਦੁਕਾਨ ਦੇ ਉੱਤੇ ਅਚਾਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਇਸ ਹਾਦਸੇ ਦੇ ਵਿੱਚ ਦੋ ਦੁਕਾਨ ਵਰਕਰਾਂ ਦੇ ਗੰਭੀਰ ਰੂਪ ਦੇ ਵਿੱਚ ਝੁਲਸਣ ਦਾ ਮਾਮਲਾ ਵੀ ਸਾਹਮਣੇ ਆਇਆ ਸੀ, ਜੋ ਕਿ ਸਿਵਲ ਹਸਪਤਾਲ ਤਰਨਤਾਰਨ ਵਿਖੇ ਜ਼ੇਰੇ ਇਲਾਜ ਨੇ। ਹਲਵਾਈ ਵਾਲੀ ਦੁਕਾਨ ਤੇ ਅੱਗ ਕਿਸ ਤਰ੍ਹਾਂ ਲੱਗੀ, ਇਹ ਜਾਣਨ ਦੇ ਲਈ ਜਦੋਂ ਦੁਕਾਨਦਾਰ ਨੇ ਆਪਣੀ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਕੀਤੀ ਤਾਂ ਉਸਨੇ ਉਹ ਵੇਖਿਆ, ਜਿਸ ਨੂੰ ਵੇਖਦਿਆਂ ਹੀ ਉਹ ਦੰਗ ਰਹਿ ਗਿਆ। ਵੀਡੀਓ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਹਲਵਾਈ ਦੀ ਦੁਕਾਨ ਦੇ ਉੱਤੇ ਅੱਗ ਕੋਈ ਸਿਲੰਡਰ ਫਟਣ ਦੇ ਨਾਲ ਜਾਂ ਫਿਰ ਭੱਠੀ ਨੂੰ ਅੱਗ ਲੱਗਣ ਦੇ ਨਾਲ ਨਹੀਂ, ਬਲਕਿ ਇੱਕ ਨੌਜਵਾਨ ਨੇ ਡੀਜ਼ਲ ਤੇ ਮਾਚਿਸ ਦੀ ਤੀਲੀ ਬਾਲ ਕੇ ਸੁੱਟ ਦਿੱਤੀ ਸੀ, ਜਿਸ ਕਾਰਨ ਇਹ ਦੋਨੇ ਨੌਜਵਾਨ ਬੁਰੀ ਤਰ੍ਹਾਂ ਦੇ ਨਾਲ ਅੱਗ ਦੀ ਲਪੇਟ ਦੇ ਵਿੱਚ ਆ ਗਏ। ਤੀਲ ਬਾਲ ਕੇ ਸੁੱਟਣ ਵਾਲੇ ਨੌਜਵਾਨ ਨੇ ਅਜਿਹਾ ਕਿਉਂ ਕੀਤਾ, ਇਸ ਦੇ ਬਾਰੇ ਤਰਨਤਾਰਨ ਦੀ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੁਕਾਨਦਾਰ ਬੌਬੀ ਨੇ ਦੱਸਿਆ ਕਿ ਅਖਬਾਰਾਂ ਦੇ ਵਿੱਚ ਆਇਆ ਕਿ ਹਲਵਾਈ ਵਾਲੀ ਦੁਕਾਨ ਦੇ ਉੱਤੇ ਸਿਲੰਡਰ ਫਟਣ ਦੇ ਨਾਲ ਅੱਗ ਲੱਗ ਗਈ। ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਦੁਕਾਨ ਦੇ ਉੱਤੇ ਅੱਗ ਸਿਲੰਡਰ ਫਟਣ ਦੇ ਨਾਲ ਨਹੀਂ, ਬਲਕਿ ਇਹਨਾਂ ਦੋਨਾਂ ਦੀ ਆਪਸੀ ਰੰਜਿਸ਼ ਦੇ ਕਾਰਨ ਲੱਗੀ ਹੈ।
ਦੇਖੋ, ਮੇਰੀ ਦੁਕਾਨ ਤੇ ਅੱਗ ਲੱਗੀ ਜੀ ਔਰ ਉਹਦਾ ਮੇਰੇ ਕੋਲ ਬਿਲਕੁਲ ਸਬੂਤ ਹੈਗਾ ਜੀ ਅੱਗ ਲੱਗਣ ਦਾ ਜੀ। ਆਪਣਾ ਜੋ ਕੁਝ ਹੋਇਆ ਮੇਰੇ ਕੋਲ ਕੈਮਰੇ ਰਿਕਾਰਡ ਹੈ, ਮੈਂ ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਭੇਜਣ ਲੱਗਾ ਵਾਂ ਜੀ। ਇਹ ਕਿਸੇ ਨੇ ਮੇਰੇ ਨਾਲ ਸ਼ਰਾਰਤ ਕੀਤੀ ਆ ਜਾਂ ਉਹ ਆਪਸੀ ਲੜਾਈ ਕਰਕੇ ਹੋਇਆ ਵਾ, ਇਹ ਤੁਸੀਂ ਆ ਰਹੇ ਆ ਜੀ। ਅਸੀਂ ਪੁਲਿਸ ਨੂੰ ਵੀ ਕੰਪਲੇਂਟ ਕਰ ਰਹੇ ਹਾਂ ਇਸ ਬਾਰੇ ਜੀ ਔਰ ਉਹਦੀ ਵੀ ਕਾਪੀ ਤੁਹਾਨੂੰ ਦੇ ਦਿੱਤੀ ਜਾਊਗੀ, ਠੀਕ ਹੈ ਜੀ। ਬਾਕੀ ਦੇਖੋ, ਅਸੀਂ ਪੱਤਰਕਾਰ ਹਲਵਾਈ ਵੀਰ ਸਾਰੇ ਇਕੱਠੇ ਆ ਜੀ, ਬਾਕੀ ਸਾਰੇ ਅਸੀਂ ਜੀ। ਜੋ ਸਾਡੇ ਨਾਲ ਹੋਇਆ, ਕੁਛ ਵਿਚਾਰੇ ਤੁਹਾਨੂੰ ਪਤਾ ਸਾਡਾ ਕੰਮ ਇਸ ਤਰ੍ਹਾਂ ਦਾ ਵਾ, ਕੋਈ ਸਿਲੰਡਰਾਂ ਦਾ ਲਾ ਲਓ, ਕੁਛ ਤੇਲ ਦਾ ਲਾ ਲਓ। ਇਸ ਕਰ ਤੁਹਾਡੇ ਆਇਆ ਸਾਰਿਆਂ ਵੀਰਾਂ ਵੀਰਾਂ ਦੀ ਬਹੁਤ ਬਹੁਤ ਮਿਹਰਬਾਨੀ ਜੀ।
ਇੱਕ ਮਿੰਟ ਸਰ, ਤੁਹਾਡੀ ਦੁਕਾਨ ਤੇ ਤੁਹਾਡੀ ਦੁਕਾਨ ਤੇ ਘਟਨਾ ਵਾਪਰੀ ਆ, ਤੁਹਾਡੇ ਹੀ ਬੰਦੇ ਨੇ ਕੀਤੀ ਆ। ਤੁਹਾਡੇ ਉੱਥੇ ਤੀਲੀ ਬਾਈ ਤੁਸੀਂ ਦੁਕਾਨ ਦੇ ਪੇਜ ਵੀਡੀਓ ਦਿਖਾਈ ਆ।
ਹਾਂਜੀ, ਦੇਖੋ ਜੀ, ਸਾਡਾ ਰੋਸ
ਉਹ- ਉਹਦੇ ਨਾਲ ਭਈਏ ਨਾ ਜਿਹਨੇ ਤੁਹਾਡਾ ਕੀਤਾ ਵਾ।
ਜਿੰਨਾ ਬੰਦਿਆਂ ਨੇ ਕੀਤਾ ਵਾ ਜੀ, ਪਹਿਲਾ ਰੋਸ ਤੇ ਸਾਡਾ ਇਹ ਸੀ ਜੀ ਕਿ ਸਾਡੇ ਜਿਹੜੇ ਜਿਸ ਵਾਸਤੇ ਅੱਜ ਸੱਦਿਆ ਸੀ ਕਿ ਸਾਡੇ ਨਾਲ ਜੋ ਇਹ ਕੱਲ੍ਹ ਦਾ ਹੋਇਆ ਵਾ, ਦੇਖੋ ਜਿਹਦੇ ਨਾਲ ਹੋਇਆ ਹੁੰਦਾ ਵਾ ਉਹਨੂੰ ਪਤਾ ਹੁੰਦਾ ਵਾ ਕੀ ਹੋਇਆ ਮੇਰੇ ਨਾਲ ਜੀ, ਕਿੰਨਾ ਕੁ ਹਰਾਸਮੈਂਟ ਬੰਦਾ ਹੁੰਦਾ ਵਾ। ਇਹ ਜੋ ਜੋ ਕੱਲ੍ਹ ਦੇ ਵਿੱਚ ਹੋਇਆ ਵਾ ਜੀ, ਆਹ ਹੋ ਗਿਆ। ਤੁਸੀਂ ਵੇਖੋ, ਕੋਈ ਕਹਿੰਦਾ ਜੀ ਅੱਗ ਲੱਗੀ ਸਿਲੰਡਰਾਂ ਨੂੰ, ਕੁਛ ਕਹਿੰਦਾ। ਐਕਚੁਅਲੀ ਗੱਲ ਤੁਹਾਨੂੰ ਅਸੀਂ ਦੱਸਤੀ ਆ ਕਿ ਆਹ ਗੱਲਬਾਤ ਹੋਈ ਹੈ ਜੀ। ਤਾਂ ਇੱਕ ਹੈਗਾ ਜੀ, ਸਾਡੇ ਕੱਲ੍ਹ ਦੇ ਵਿੱਚ ਸਾਨੂੰ ਬਾਕੀ ਨਹੀਂ ਪਤਾ ਜੀ, ਸਾਡਾ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਜੀ। ਐਸ ਐਚ ਓ ਸਾਹਿਬ ਨੇ, ਡੀ ਐਸ ਪੀ ਸਾਹਿਬ ਨੇ, ਐਸ ਡੀ ਐਮ ਸਾਹਿਬ ਨੇ, ਇੱਥੋਂ ਤੱਕ ਕਿ ਸਾਡੇ ਜਿਹੜੇ ਮੇਨ ਵਿਧਾਇਕ ਆ ਜੀ ਜਿਹੜੇ ਆਪਣਾ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਆਪ ਐਸ ਐਚ ਓ ਡੀ ਐਸ ਪੀ ਸਾਹਿਬ ਆ ਕੇ ਛੱਤਾਂ ਚੜ੍ਹ ਕੇ ਤੇ ਅੱਗ ਬੁਝਾਉਂਦੇ ਰਹੇ ਆ ਜੀ। ਨਾਲ ਜਿਹੜੇ ਆਪਣਾ ਸਾਡੇ ਵਿਧਾਇਕ ਸਾਹਿਬ ਆ, ਉਹ ਆਪ ਨਾਲ ਹਸਪੀਟਲ ਗਏ ਆ ਜੀ, ਸਾਰੇ ਉਹਨਾਂ ਨੇ ਆਪ ਸਾਰਾ ਕਰਦੇ ਰਹੇ ਆ ਜੀ। ਮਤਲਬ ਕਿ ਉਹਨਾਂ ਦੀ ਪ੍ਰਸ਼ਾਸਨ ਦੀ ਬਹੁਤ ਹੀ ਵਧੀਆ ਕਾਰਗੁਜ਼ਾਰੀ ਰਹੀ ਆ ਜੀ, ਉਹਨਾਂ ਵੱਲੋਂ ਸਾਨੂੰ ਕੋਈ ਕੰਪਲੇਂਟ ਨਹੀਂ ਹੈ। ਦਾ।
ਉਹ ਕੰਮ ਕਰਦਾ ਮੇਰੀ ਦੁਕਾਨ ਤੇ ਜੀ।
ਕੀ ਨਾਮ ਸੀ
ਕੀ ਨਾਮ ਕਿੱਥੋਂ ਦਾ ਜੀ?
ਉਹਦਾ? ਨਾਮ ਵਿਸ਼ਵਾ। ਉਹ ਬਿਹਾਰ ਦਾ ਜੀ।
ਕਿੰਨੇ ਚਿਰ ਤੋਂ ਕੰਮ ਤੁਹਾਡੇ ਨਾਲ ਕਾਹਦੀ
ਉਹ ਮੇਰੇ ਕੋਲ ਦੋ ਤਿੰਨ ਸਾਲ ਤੋਂ ਕੰਮ ਕਰਦਾ ਜੀ।
ਸਰ, ਕਾਹਦੀ ਦੁਸ਼ਮਣੀ ਹੁੰਦੀ ਤੁਹਾਡੇ ਨਾਲ ਇਸ ਤਰ੍ਹਾਂ?
ਸਰ, ਮੈਂ ਤੇ ਤੁਹਾਨੂੰ ਦੱਸਿਆ, ਹੁਣ ਇਹੋ ਹੀ ਤਾਂ ਤੁਸੀਂ ਫੇਰ ਮੇਰੇ ਕੋਲ ਉਹੀ ਸਵਾਲ ਪੁੱਛਦੇ, ਮੇਰੇ ਨਾਲ ਦੁਸ਼ਮਣੀ ਆ ਕਿ ਉਹਨਾਂ ਦੀ ਅ- ਦੇਖੋ, ਉਹਨਾਂ ਨੇ ਅੱਗ ਕਦੋਂ ਲਾਉਣ ਦਿਆ ਵਾ? ਜਦੋਂ ਦੂਸਰਾ ਮੁੰਡਾ ਤੇਲ ਪਾਉਣ ਦਿਆ ਦੇ ਵਿੱਚ, ਠੀਕ ਹੈ ਨਾ? It means ਉਹ ਉਹਨੂੰ ਅੱਗ ਲਾ ਰਿਹਾ ਵਾ। ਮੇਰੇ ਨਾਲ ਤੇ- ਮੈਂ ਤੇ ਹੈਗਾ ਹੀ ਨਹੀਂ। ਹੁਣ ਤਾਂ ਸਰ ਇਹ- ਉਹ ਉਹ ਦੇਖੋ ਨਾ, ਤੀਲੀ ਜਿਸ ਬੰਦੇ ਉਹ ਪਾ ਰਿਹਾ, ਉਹ ਚ ਪਾ ਰਿਹਾ। ਤੁਸੀਂ ਬਾਈਟ ਵੇਖੋ, ਤੁਸੀਂ ਉਹ ਚ ਕੀ ਕਰ ਰਿਹਾ ਉਹ।
ਬੋਬੀ ਵੀਰ ਜੀ, ਹੁਣ- ਹੁਣ ਨੈਕਸਟ ਸਟੇਟ ਤੋਂ ਬਾਅਦ ਕੀ ਤੁਸੀਂ ਕਰਨਾ?
ਉਹ ਮੇਰੇ ਮੇਰੇ ਨਾਲ ਨਹੀਂ ਪਾ ਰਿਹਾ ਜੀ, ਉਹ ਤੇਲ ਉਹਨੂੰ ਪਾ ਰਿਹਾ ਵਾ ਜੀ। ਇਹ ਹੁਣ ਐਕਚੁਅਲੀ ਪਤਾ ਲੱਗੂਗਾ ਕਿ ਉਹਨੂੰ ਪਾ ਰਿਹਾ ਕਿ ਅਹ, ਮੇਰੇ ਨਾਲ ਦੁਸ਼ਮਣੀ ਆ। ਇਹ ਤੇ ਭਾਜੀ ਮੈਨੂੰ ਥੋੜਾ ਪਤਾ ਲੱਗੂਗਾ, ਇਹ ਤੇ ਪ੍ਰਸ਼ਾਸਨ ਦਾ ਕੰਮ ਆ ਨਾ ਪਤਾ ਕਰਨਾ। ਅਸੀਂ ਕੰਪਲੇਂਟ ਕਰਾਂਗੇ ਪੁਲਿਸ ਨੂੰ, ਤੁਹਾਨੂੰ ਵੀ ਦੱਸਿਆ ਵਾ ਜੀ, ਤੇ ਪੁਲਿਸ ਸਾਨੂੰ ਦੱਸੂਗੀ ਇਹਦਾ ਵੈਰੀਫਾਈ ਕਰਕੇ ਕੀ ਕੀ ਗੱਲਬਾਤ ਹੋਈ ਹੈ ਜੀ ਆਪਣਾ।
ਹੁਣ ਅਗਾਂਹ ਕੀ ਕਰਨਾ ਚਾਹੁੰਦੇ ਇਸ ਤੋਂ ਅਗਲਾ ਸਟੈਪ ਕੀ ਹੈ?
ਇਹ ਤੇ ਤੁਸੀਂ ਕੰਪਲੇਂਟ ਰਜਿਸਟਰਡ ਕਰਾ ਦੇਣੀ ਆ।
ਸਰ, ਅੱਜ ਅਸੀਂ ਰਜਿਸਟਰ ਕਰਾਵਾਂਗੇ ਜੀ ਕੰਪਲੇਂਟ। ਬਾਕੀ ਅਸੀਂ ਤੇ ਇਹੋ ਹੀ ਕਰਾਂਗੇ ਕਿ ਸਾਡੀ ਤੁਸੀਂ ਸਾਰੇ ਪੱਤਰਕਾਰ ਵੀ ਮਿਲ ਕੇ ਮਦਦ ਕਰੋ ਜੀ, ਜੋ ਹੋਇਆ ਵਾ ਗਾਂਹ ਨਾ ਹੋਵੇ ਜੀ।
ਤੁਹਾਡਾ ਕਹਿਣ ਦਾ ਮਤਲਬ ਕਿ ਇਹ ਵੀਡੀਓ ਚੱਲਣੀ ਚਾਹੀਦੀ ਜੋ ਸੱਚਾਈ ਆ ਵਾ।
ਬਿਲਕੁਲ, ਜੋ ਸੱਚਾਈ ਚੱਲਣੀ ਚਾਹੀਦੀ ਹੈ ਜੀ। ਲਾ ਸਕਦੇ ਆ ਨਾ, ਵੱਡੇ ਵੱਡੇ ਜੀ, ਜਿਹੜਾ ਛੋਟੇ
ਛੋਟੇ ਸਿਲੰਡਰ। ਛੋਟੇ ਦੀ ਗੱਲ ਕਰ ਰਿਹਾ। ਨਹੀਂ, ਅੱਛਾ ਨਹੀਂ, ਛੋਟੇ।
ਛੋਟੇ ਸਿਲੰਡਰ ਅਸੀਂ ਮੈਂ ਮੈਂ ਹਾਂ, ਘਰੇਲੂ ਸਿਲੰਡਰ ਅਸੀਂ ਨਹੀਂ
ਘਰੇਲੂ। ਨਹੀਂ ਵਰ ਸਕਦੇ, ਪਰ ਉੱਤੇ ਦੇ ਉੱਤੇ ਵੇਖੇ ਗਏ ਆ।
ਸਰ, ਵੇਖੇ ਗਏ ਆ।
ਇੱਕ ਮਿੰਟ ਜੀ।
ਅਸੀਂ
ਆ ਵੀਡੀਓ ਦੇ ਵਿੱਚ ਘਰੇਲੂ ਉੱਤੇ ਵੇਖੇ ਗਏ।
ਮੈਂ ਸਾਰੇ ਪਹਿਲਾਂ ਦੱਸਿਆ ਵਾ ਕਿ ਦੁਕਾਨਦਾਰ ਤੇ ਜਿਹੜੇ ਹੈਗੇ ਆ ਸਾਰੇ ਦੋਸ਼ੀ ਹੁੰਦੇ ਹੀ ਆ ਜੀ। ਮੈਂ ਦੱਸਿਆ ਕਿ ਜਿਹੜੇ ਵੱਡੇ ਸਿਲੰਡਰ ਦੇ ਨਾਲ ਸਾਡੇ ਕੋਲ ਇੱਕ ਦੋ ਛੋਟੇ ਸਿਲੰਡਰ ਹੈਗੇ ਸੀ, ਉਹ ਜੋ ਹੈਗਾ ਸੱਚਾਈ ਹੈਗੀ ਆ, ਇਹ 'ਚ ਤੇ ਅਸੀਂ ਝੂਠ ਬੋਲਦੇ ਨਹੀਂ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ।